ਇਦੋਂ ਜਿਹੜੀ ਹੋਰ VVIP ਪੁੱਛ, ਉਹ ਧੀਰੇਂਦਰ ਸ਼ਾਸਤਰੀ ਕੱਢਦਾ, bhageshwar dham ਵਾਲਾ।
ਹੂੰ। ਹਾਂਜੀ, ਉਹ ਮਾਈਂਡ ਰੀਡਿੰਗ, ਇਹ ਕੀ ਮਸਲਾ ਕੀ ਮਾਈਂਡ ਰੀਡਿੰਗ?
ਨਿੱਕੂ ਦੀ ਕੱਢੀ ਸੀ, ਮਾਈਂਡ ਰੀਡਰ ਕਹਿ ਲਓ।
ਹਾਂਜੀ, ਕਾਫੀ ਮਸ਼ਹੂਰ ਹੈ।
ਉਹ ਕਹਿੰਦਾ ਸੀ ਮੇਰੇ ਸਾਹਮਣੇ ਖੜ ਜਾਓ, ਮੈਂ ਦੱਸ ਦਿੰਦਾ। ਤਰੀਕਾ ਕੀ ਹੈ ਉਹਨਾਂ ਦਾ? ਇੱਕ ਪੇਟੀ ਲਾਈ ਹੋਈ ਹੈ, ਜਿਹਦੀਆਂ ਭਾਈ ਸਮੱਸਿਆਵਾਂ ਆਪਦਾ ਨਾਂ ਪਤਾ ਲਿਖ ਕੇ ਸਾਰਾ ਕੁਝ ਇਹਦੇ 'ਚ ਪਾ ਜਾਓ। ਫਿਰ ਅਗਲੇ ਹਫਤੇ ਕਿਹਦਾ ਨਿਕਲਣਾ, ਫਿਰ ਉਹ ਸੁਨੇਹਾ ਲਾਉਂਦੇ ਆ। ਇਹਨੂੰ ਲਾਉਂਦੇ ਆ ਸੁਨੇਹਾ ਜਿਹਦਾ ਸਾਰਾ ਕੁਝ ਪਤਾ ਲੱਗ ਜਾਂਦਾ। ਤੇ ਉੱਥੇ ਫਿਰ ਕਿਹਦਾ ਕੱਢਿਆ ਜਾਂਦਾ, ਮਾਈਂਡ ਰੀਡ ਕਿਹਦਾ ਕੀਤਾ ਜਾਂਦਾ? ਜਿਹੜੀ ਕੋਈ ਫੇਮਸ ਪਰਸਨੈਲਿਟੀ ਹੈ, ਵੱਡੀ ਪਰਸਨੈਲਿਟੀ ਹੈ, ਜਿਹਦੇ ਬਾਰੇ ਲੋਕ ਜਾਣਦੇ ਆ, ਤੇ ਉਹ ਫਿਰ ਕੱਢਦਾ।
ਤੇ ਜਿਹਦੇ ਬਾਰੇ ਗੱਲ ਕਰਕੇ ਆਪ ਨੂੰ ਵੀ ਪ੍ਰਸਿੱਧੀ ਮਿਲੇ।
ਹਾਂ, ਤੇ ਉਹ ਸ਼ਾਇਦ ਤੁਸੀਂ ਵੀ ਦੇਖੀ ਹੋਵੇ ਇੱਕ ਉਹਦੀ ਵੀਡੀਓ, ਜਿਹਦੇ 'ਚੋਂ ਪਤਾ ਕੀ ਕਹਿੰਦਾ, ਪੱਤਰਕਾਰ ਨੇ ਕੋਈ ਮਾੜਾ ਮੋਟਾ ਸਵਾਲ ਕਰਤਾ ਹੋਣਾ, ਮਾੜਾ ਮੋਟਾ ਹੀ ਕੀਤਾ ਸਾਡੇ ਹਿਸਾਬ ਨਾਲ ਤਾਂ, ਕਹਿੰਦਾ ਫਿਰ ਮੈਂ ਤੇਰਾ ਇੱਲੂ ਇੱਲੂ ਦੱਸ ਦੂੰ। ਹੋ ਗਿਆ। ਆਪਾਂ ਨੂੰ ਪਤਾ ਅੱਜ ਕੱਲ ਜਵਾਨੀ ਹੈ, ਕਿਤੇ ਨਾ ਕਿਤੇ ਜ਼ਰੂਰ ਅਟੈਚਮੈਂਟ ਹੁੰਦੀ ਹੈ, ਤੇ ਬੰਦਾ ਚੁੱਪ ਕਰ ਗਿਆ, ਪਿੱਛੇ ਹਟ ਗਿਆ।
ਹੂੰ।
ਹੋਇਆ ਕੀ, ਉਹਦੀ ਵੀ ਇੱਕ ਛੋਟੀ ਜਿਹੀ ਘਟਨਾ। ਮਹਾਰਾਸ਼ਟਰ ਦੇ ਵਿੱਚ ਉਹਨੇ 5 ਦਿਨਾਂ ਦਾ ਆਪਦਾ ਰੱਖਿਆ ਸੀ ਸ਼ਿਵਰ ਕਹਿ ਲਓ, ਦੀਵਾਨ ਕਹਿ ਲਓ, ਕਥਾ ਕਹਿ ਲਓ।
ਹੂੰ।
ਤੇ ਮਹਾਰਾਸ਼ਟਰ 'ਚ ਇੱਕ ਸੰਸਥਾ ਤਰਕਸ਼ੀ ਸਿਟੀ ਵਾਂਗੂ ਅੰਧ ਸ਼ਰਧਾ ਨਿਰਮੂਲਨ ਸਮਿਤੀ ਬਹੁਤ ਪ੍ਰਭਾਵਸ਼ਾਲੀ ਕੰਮ ਕਰ ਰਹੀ ਹੈ। ਤੇ ਮਹਾਰਾਸ਼ਟਰ ਦੇ ਵਿੱਚ ਇੱਕ ਕਾਨੂੰਨ ਵੀ ਬਣਿਆ ਹੋਇਆ, ਅੰਧ ਵਿਸ਼ਵਾਸ ਰੋਕੂ ਕਾਨੂੰਨ। ਉਹ ਜਿਹੜੀਆਂ ਗੱਲਾਂ ਕਰਦਾ ਸੀ ਇਸ ਢੰਗ ਨਾਲ, ਉਹਦੇ 'ਚ ਹੁੰਦਾ ਕੀ ਹੈ ਵੀ ਜਾਂ ਤਾਂ ਉਹ ਪ੍ਰੂਵ ਕਰੇ ਵੀ ਕਿਵੇਂ ਦੱਸਦਾ।
ਹੂੰ।
ਉਹਨਾਂ ਨੇ ਕੀ ਕੀਤਾ, ਜਦੋਂ ਉੱਥੇ ਆਇਆ ਤੇ ਉਹਨਾਂ ਨੇ ਜੀ ਉੱਥੇ ਲੋਕਾਂ ਦਾ ਇਕੱਠ ਕੀਤਾ, ਪੁਲਿਸ ਨੂੰ ਰਿਪੋਰਟ ਕੀਤੀ ਵੀ ਆਹ ਇਹਦੀਆਂ ਗੱਲਾਂ ਨੇ ਅੰਧ ਵਿਸ਼ਵਾਸ ਫੈਲਾਉਂਦੀਆਂ, ਇਸ ਕਾਨੂੰਨ ਤਹਿਤ ਇਹਤੇ ਪਰਚਾ ਦਰਜ ਕਰੋ, ਵੀ ਨਹੀਂ ਅਸੀਂ ਇਹਦੇ ਇਨਾਮ ਦਿੰਦੇ ਹਾਂ, ਸਾਡਾ ਇਨਾਮ ਜਿੱਤੇ, ਸਾਡਾ ਸਾਹਮਣਾ ਕਰੇ। ਤੁਸੀਂ ਹੈਰਾਨ ਹੋਵੋਗੇ, ਜਿਹੜਾ ਜਾਣੀ ਜਾਣ ਕਹਿੰਦਾ ਸੀ, 3 ਦਿਨ ਲਾ ਕੇ ਆਪਦਾ ਉਹ ਸ਼ਿਵਰ ਕਹਿ ਲਓ ਜਾਂ ਜੋ ਵੀ ਦੀਵਾਨ ਕਹਿ ਲਓ, ਤੇ 3 ਦਿਨ ਲਾ ਕੇ ਚਲਿਆ ਗਿਆ, ਜਦੋਂ ਉਹਨੂੰ ਲੱਗਿਆ ਕਿ ਪਰਚਾ ਦਰਜ ਹੋ ਜੂ ਤੇ ਮੈਂ ਫੜਿਆ ਜਾਊਂਗਾ ਇੱਥੇ।
ਹੂੰ।
ਕਹਿਣ ਦਾ ਮਤਲਬ ਕੀ ਹੈ, ਉਦੋਂ ਵੀ ਗਾਹਾਂ ਸੁਹਾਨੀ ਸ਼ਾਹ ਜਾਦੂਗਰਨੀ ਦਾ ਜੇਕਰ ਤੁਸੀਂ ਸ਼ਾਇਦ ਸੁਣਿਆ ਹੋਵੇ, ਉਹ ਪਹਿਲਾਂ ਨਹੀਂ ਸੀ, ਉਹਨੂੰ ਅਸੀਂ ਵੀ ਨਹੀਂ ਸੀ ਜਾਣਦੇ।
ਹੂੰ।
ਉਹ ਧੀਰੇਂਦਰ ਸ਼ਾਸਤਰੀ ਦੇ ਮਾਈਂਡ ਰੀਡਰ ਬਣਨ ਤੋਂ ਬਾਅਦ ਉਹ ਸਟੇਜ ਤੇ ਜਾ ਕੇ ਚੈਲੰਜ ਕਰਦੀ ਹੈ ਕਿ ਮੈਂ ਲਿਆਓ ਕਿਹੜਾ ਦਾ ਮਾਈਂਡ ਰੀਡ ਕਰਨਾ। ਉਹ ਕਰਦੀ ਹੈ, ਪਰ ਇੱਕ ਗੱਲ ਉਹਨੇ ਬੜੀ ਪਿਆਰੀ, ਉਹਨੇ ਇਹਨੂੰ ਵੀ ਕਿਹਾ, ਕਹਿੰਦੀ ਇਹ ਟ੍ਰਿਕ ਕਰਦਾ, ਇਹਨੂੰ ਜਾਣਕਾਰੀ ਹੁੰਦੀ ਹੈ, ਜਾਣਕਾਰੀ ਲੈਣ ਦੇ ਤੇ ਆਪਦੇ ਢੰਗ ਤਰੀਕੇ ਆ। ਕਹਿੰਦੀ ਇਹ ਇੱਕ ਟ੍ਰਿਕ ਹੈ, ਜੇ ਕੋਈ ਇਹ ਵਿਅਕਤੀ ਦੁਨੀਆ 'ਚ ਕਹੇ ਕਿ ਮੈਂ ਸ਼ਰਤ ਲਾ ਕੇ ਕਿਸੇ ਦਾ ਮਾਈਂਡ ਰੀਡ ਕਰ ਸਕਦਾ, ਉਹ ਕਹਿੰਦੀ ਕੋਈ ਵੀ ਨਹੀਂ ਕਰ ਸਕਦਾ। ਉਹ 6 ਸਾਲ ਦੀ ਉਮਰ ਤੋਂ, ਉਹਦਾ ਫਾਦਰ ਵੀ ਜਾਦੂਗਰ ਸੀ, 6 ਸਾਲ ਦੀ ਉਮਰ ਤੋਂ ਲੱਗੀ ਹੋਈ ਆ, ਬਹੁਤ ਅੱਜ ਕੱਲ੍ਹ ਫੇਮਸ ਆ ਉਹ ਸੁਹਾਨੀ ਸ਼ਾਹ। ਕਹਿਣ ਦਾ ਮਤਲਬ ਕੀ ਆ ਵੀ ਇਹੋ ਜਿਹੀ ਕੋਈ ਪੜ੍ਹਾਈ, ਕੋਈ ਤਾਂਤਰਿਕ ਵਿੱਦਿਆ ਅੱਜ ਤੱਕ ਅਵੇਲੇਬਲ ਨਹੀਂ ਹੈ ਪੂਰੇ ਸੰਸਾਰ ਦੇ ਵਿੱਚ, ਜਿਹੜੀ ਕਿਸੇ ਦੂਜੇ ਵਿਅਕਤੀ ਦਾ ਮਾਈਂਡ ਪੜ੍ਹ ਕੇ ਉਹਦੀਆਂ ਸਮੱਸਿਆਵਾਂ, ਉਹਦੀਆਂ ਕੋਈ ਹੋਰ ਦੱਸਦੇ। ਉਹ ਮੋਟੀਆਂ ਗੱਲਾਂ ਹੁੰਦੀਆਂ, ਜਿਵੇਂ ਐਂ ਕਿਸੇ ਨੂੰ ਕਹਿਣਾ ਹੋਵੇ ਤੂੰ ਮਿਹਨਤ ਤਾਂ ਬਹੁਤ ਕਰਦਾ ਪਰ ਹੱਥ ਤੇਰਾ ਗਾਂਹ ਨਹੀਂ ਪੈਂਦਾ, ਤੂੰ ਤਾਂ ਦੂਜਿਆਂ ਦੇ ਬਹੁਤ ਕੰਮ ਆਉਂਦਾ ਪਰ ਜਿੱਦੇ ਤੈਨੂੰ ਲੋੜ ਪਈ ਤੇਰੇ ਨਹੀਂ ਕੋਈ ਆ ਕੇ ਖੜਿਆ।
ਇਹ ਕਾਮਨ ਗੱਲਾਂ ਨੇ।
ਇਹ ਤਾਂ
ਮਾਇਆ ਆਉਂਦੀ ਤਾਂ ਬਹੁਤ ਆ ਘਰੇ, ਪਰ ਖੜਦੀ ਨਹੀਂ। ਕਾਮਨ ਗੱਲ ਸਭ ਨੂੰ ਘੱਟ ਲੱਗਦੀ, ਖੜਦੀ ਵੀ ਨਹੀਂ।
ਮਾਇਆ ਤਾਂ ਸਭ ਨੂੰ ਹੀ ਘੱਟ ਲੱਗਦੀ ਹੈ।
ਜੇ ਕੋਈ ਸਰਕਾਰੀ ਮੁਲਾਜ਼ਮ ਹੈ, ਮਹੀਨੇ ਬਾਅਦ ਤਨਖਾਹ ਮਿਲਦੀ ਹੈ, ਦੁੱਧ ਵਾਲੇ ਦੇ ਮਕਾਨ ਦਾ ਕਿਰਾਇਆ ਜਾਂ ਮਕਾਨ ਦੀ ਕਿਸ਼ਤ ਆ ਗਈ, ਜਵਾਕਾਂ ਦੀਆਂ ਫੀਸਾਂ ਭਰਤੀਆਂ। ਜੇ ਕੋਈ ਵਿਚਾਰਾ ਦਿਹਾੜੀਦਾਰ ਮਜ਼ਦੂਰ ਆ, ਪਹਿਲੀ ਗੱਲ ਤਾਂ 30 ਦਿਨ ਦਿਹਾੜੀ ਨਹੀਂ ਲੱਗਦੀ, 30 ਦਿਨਾਂ 'ਚੋਂ 20 ਦਿਨ ਲੱਗੀ, 400 ਰੁਪਈਆ ਦਿਹਾੜੀ ਆ, ਉਹਦਾ ਤਾਂ ਨੂਣ ਤੇਲ ਨਹੀਂ ਲੋਟ ਆਉਂਦਾ, ਉਹਦੇ ਤਾਂ ਆਥਣ ਨੂੰ ਨਹੀਂ ਖੜਦੀ। ਕਹਿਣ ਦਾ ਮਤਲਬ ਕੀ ਹੈ ਵੀ ਕੁਛ ਸਮਾਜ ਦੀਆਂ ਕਾਮਨ ਗੱਲਾਂ ਨੇ, ਇਹ ਚਲਾਕ ਲੋਕ ਹੈ ਜਿਹੜੇ ਇਸ ਤਰ੍ਹਾਂ ਕਰਕੇ ਦੱਸ ਦਿੰਦੇ ਆ, ਤੇ ਜਦੋਂ ਇਹ ਦੱਸ ਦਿੰਦੇ ਆ ਤੇ ਸਾਨੂੰ ਐਂ ਲੱਗਣ ਲੱਗ ਜਾਂਦਾ ਵੀ ਇਹ ਤਾਂ ਗੱਲਾਂ ਸੱਚੀਆਂ ਦੱਸਦਾ। ਤਰਕਸ਼ੀਲ ਸੁਸਾਇਟੀ ਨੇ ਇਸੇ ਕਰਕੇ ਤਾਂ ਚੈਲੰਜ ਕੀਤਾ ਵੀ 5 ਲੱਖ ਦੇਵਾਂਗੇ, ਕੋਈ ਦੱਸ ਕੇ ਤਾਂ ਦਿਖਾਵੇ। ਇਸ ਕਰਕੇ ਨਹੀਂ ਵੀ ਤਰਕਸ਼ੀਲ ਸੁਸਾਇਟੀ ਅਮੀਰ ਬਹੁਤ ਆ, ਉਹ ਇਸ ਕਰਕੇ ਕਿ ਤਰਕਸ਼ੀਲ ਸੁਸਾਇਟੀ ਇਹ ਸਮਝਦੀ ਆ ਕਿ ਇਸ ਸੰਸਾਰ 'ਚ ਪੂਰੇ 'ਚ ਹਜੇ ਤੱਕ ਕੋਈ ਇਹੋ ਜਿਹੀ ਚੀਜ਼ ਨਹੀਂ ਬਣੀ ਕਿ ਇੱਕ ਬੰਦਾ ਬੰਦੇ ਦੇ ਸਾਹਮਣੇ ਬੈਠ ਕੇ ਉਹਦੇ ਮਨ ਦੀਆਂ ਗੱਲਾਂ ਦੱਸ ਦੇ। ਕਹਿਣ ਦਾ ਮਤਲਬ ਇਹ ਪੁੱਛਾਂ ਦਾ ਦੌਰ, ਬਹੁਤੀਆਂ ਗੱਲਾਂ ਬੰਦੇ ਆਪ ਜਾ ਕੇ ਦੱਸ ਦਿੰਦੇ ਆ ਨਾਲ ਦਾ। ਐਂ ਵੀ ਹੋ ਜਾਂਦਾ, ਬੰਦਾ ਗਿਆ ਜੀ ਬਹੁਤ ਦੁਖੀ ਆ, ਜਵਾਕ ਆਖੇ ਨਹੀਂ ਲੱਗਦਾ, ਕਹਿਣੇ 'ਚ ਨਹੀਂ ਹੈ। ਉਹਨਾਂ ਨੇ ਕੀ ਕਹਿਣਾ ਹੁੰਦਾ, 5 ਗੱਲਾਂ ਪੁੱਛੀਆਂ, 2 ਜੋੜ ਕੇ ਦੱਸਤੀਆਂ, ਦੱਸ ਤਾਂ ਜਵਾਕ ਕਹਿਣੇ ਨਹੀਂ ਲੱਗਦਾ। ਭਾਈ ਸ਼ਰੀਕ ਤੁਹਾਡੇ ਤੇ ਜਲਦੇ ਆ, ਤੁਹਾਡੀ ਤਰੱਕੀ ਦੇਖ ਕੇ ਖੁਸ਼ ਨਹੀਂ ਹੁੰਦੇ, ਇਹਨਾਂ ਦਾ ਕਿਤੇ ਪਰਿਵਾਰ ਤਰੱਕੀ ਨਾ ਕਰ ਜੇ, ਉਹਨਾਂ ਨੇ ਕੁਛ ਕਰਾਤਾ। ਗੱਲਾਂ ਅਗਲੇ ਨੇ ਦੱਸਤੀਆਂ, 2 ਗੱਲਾਂ ਜੋੜ ਕੇ ਜਿਹੜੀਆਂ ਗੱਲਾਂ ਆਮ ਕਿਸੇ ਦੇ ਮਨ ਨੂੰ ਟੁੰਬ ਸਕਦੀਆਂ ਉਹ ਦੱਸ ਦੇਣੀਆਂ। ਉਹ ਫਿਰ ਜਿਹੜਾ ਦੁਖੀ ਬੰਦਾ ਹੁੰਦਾ ਉਹਨੂੰ ਤਾਂ ਲੱਗਦਾ ਹੀ ਹੁੰਦਾ ਕੀ ਹੈ ਇਸੇ ਗੱਲ ਕਰਕੇ ਨਾ ਆਪਣੀ ਤਰੱਕੀ 'ਚ ਕਹਿ ਲਓ, ਆਪਣੀ ਗਰੀਬੀ 'ਚ ਕਹਿ ਲਓ, ਦੂਰ ਹੋਣ 'ਚ ਡਿੱਕਾ ਹੋਵੇ ਵੀ ਚੱਲ ਬਾਬਾ ਜੀ ਪਾ ਕਰ ਦੇਣਗੇ। ਸਾਡਾ ਇਹ ਚੈਲੰਜ ਆ ਕਿ ਇਹੋ ਜਿਹਾ ਕੋਈ ਵੀ ਚੀਜ਼ ਨਹੀਂ ਹੈ ਜਿਹੜੀ ਕੋਈ ਐਂ ਦੱਸ
ਇਹ ਤਾਂ ਹੋ ਗਈ ਘਰਦਿਆਂ ਦੀ ਗੱਲ, ਤੁਸੀਂ ਕਹਿੰਦੇ ਵੀ ਆਪ ਹੀ ਬੰਦਾ ਦੱਸ ਦਿੰਦਾ।
ਦੱਸ ਦਿੰਦਾ।
ਕਈ ਕੇਸ ਆਪਾਂ ਇਹੋ ਜਿਹੇ ਵੀ ਦੇਖਦੇ ਹਾਂ ਉਹ ਕਿਸੇ ਛੋਟੇ ਬੱਚੇ ਤੋਂ ਜਿਹਨੂੰ ਕੋਈ ਜਾਣਕਾਰੀ ਨਹੀਂ, ਉਹਦੇ ਨਹੁੰ ਦੇ ਵਿੱਚ ਦੇਖ ਕੇ ਦੱਸਦੇ ਆ।
ਜੀ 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 ਜੀ,
ਛੋਟੇ ਬੱਚੇ ਨੂੰ ਤਾਂ ਕਿਸੇ ਨੇ ਨਹੀਂ ਸਿਖਾਇਆ, ਫਿਰ ਉਹ ਕਿਵੇਂ ਹੁੰਦਾ?
ਹਾਂ ਹਾਂ। ਦੇਖੋ ਉਹ ਕੀ ਹੈ ਜਿਹਨੂੰ ਅਸੀਂ ਹਿਪਨੋਟਿਜ਼ਮ ਵੀ ਕਹਿ ਲੈਂਦੇ ਹਾਂ, ਇਹਨੂੰ ਸਮੋਹਨ ਨੀਂਦ ਵੀ ਕਹਿ ਲੈਂਦੇ ਆ।